ਸਤਿਨਾਮ ਸ਼੍ਰੀ waheguru ਸਾਹਿਬ ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਬਾਣੀ ਪੜ੍ਹਦੇ ਜਾਂ ਪਾਠ ਕਰਦੇ ਆਪਣੇ ਮਨਾਂ ਵਿੱਚ ਕਈ ਪ੍ਰਕਾਰ ਦੇ ਸ਼ੰਕੇ ਪੈਦਾ ਹੋ ਜਾਂਦੇ ਹਨ ਤੇ ਜਿਨ੍ਹਾਂ ਦੀ ਨਿਵਰਤੀ ਲਈ ਸਾਨੂੰ ਸੇਧ ਦੀ ਜ਼ਰੂਰਤ ਪੈਂਦੀ ਹੈ। ਸੋ ਇਹੋ ਜਿਹੇ ਕੁਝ ਸਵਾਲ ਜਿਹੜੇ ਕਿ ਸੰਗਤਾਂ ਦੁਆਰਾ ਪੁੱਛੇ ਜਾਂਦੇ ਹਨ, ਉਹਨਾਂ ਨੂੰ ਸਮਝ ਕੇ ਉਹਨਾਂ ਦੇ ਉੱਤਰ ਲੈਣ ਦੀ ਕੋਸ਼ਿਸ਼ ਕਰਾਂਗੇ। ਆਓ ਬੜੇ ਪ੍ਰੇਮ ਨਾਲ ਸਰਵਣ ਕਰੀਏ। ਕਈ ਵੀਰ ਤੇ ਭੈਣਾਂ ਇਹ ਪੁੱਛਦੇ ਹਨ ਕਿ ਜਦੋਂ ਵੀ ਪਾਠ ਕਰਨਾ ਸ਼ੁਰੂ ਕਰੀਦਾ ਹੈ ਤਾਂ ਮੈਨੂੰ ਪਤਾ ਹੀ ਨਹੀਂ ਚੱਲਦਾ ਕਿ ਮੈਂ ਪਾਠ ਕਦੋਂ ਸ਼ੁਰੂ ਕੀਤਾ ਤੇ ਕਦੋਂ ਉਸ ਦੀ ਸਮਾਪਤੀ ਵੀ ਹੋ ਗਈ। ਫਿਰ ਸੋਚੀਦਾ ਹੈ ਕਿ ਇਸ ਤਰ੍ਹਾਂ ਪਾਠ ਕਰਨ ਦਾ ਕੀ ਫਾਇਦਾ, ਇਸ ਤੋਂ ਚੰਗਾ ਹੈ ਕਿ ਮੈਂ ਪਾਠ ਹੀ ਨਾ ਕਰਾਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਦਾ ਜਵਾਬ ਇਹ ਹੈ ਕਿ ਇਹ ਮਨੁੱਖੀ ਜਾਮਾ ਸਾਨੂੰ ਕਈ ਜੂਨਾਂ ਤੋਂ ਬਾਅਦ ਮਿਲਿਆ ਹੈ, ਜਿਸ ਕਰਕੇ ਸਾਡੇ ਪਿਛਲੇ ਕਈ ਜਨਮਾਂ ਦੇ ਪਾਪ ਤੇ ਪੁੰਨ ਨਾਲ ਹੀ ਚੱਲ ਰਹੇ ਹਨ। ਜਦੋਂ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਗੁਰਬਾਣੀ ਸਭ ਤੋਂ ਪਹਿਲਾਂ ਸਾਡੇ ਪਿਛਲੇ ਪਾਪ ਕਰਮਾਂ ਨੂੰ ਕੱਟਦੀ ਹੈ, ਜਿਸ ਕਰਕੇ ਸਾਡਾ ਮਨ ਗੁਰਬਾਣੀ ਵਿੱਚ ਨਹੀਂ ਲੱਗਦਾ। ਪਰ ਸਿੱਖ ਨੇ ਕਦੇ ਵੀ ਬਾਣੀ ਪੜ੍ਹਨੀ ਨਹੀਂ ਛੱਡਣੀ, ਭਾਵੇਂ ਮਨ ਲੱਗੇ ਜਾਂ ਨਾ ਲੱਗੇ। ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਜਿਵੇਂ ਜਿਵੇਂ ਪੁੰਨਾਂ ਦੀ ਤਹਿ ਉੱਚੀ ਹੁੰਦੀ ਜਾਂਦੀ ਹੈ ਤਾਂ ਮਨ ਜੁੜਨਾ ਸ਼ੁਰੂ ਹੋ ਜਾਂਦਾ ਹੈ। Baba Nand Singh ji ਬਚਨ ਕਰਦੇ ਸਨ ਕਿ ਅੱਗ ਦਾ ਕੰਮ ਹੈ ਸਾੜਨਾ, ਭਾਵੇਂ ਅੱਗ ਵਿੱਚ ਕੋਈ ਚੀਜ਼ ਪੁੱਠੀ ਸਿੱਟ ਦਿਓ ਤੇ ਭਾਵੇਂ ਸਿੱਧੀ ਸੁੱਟ ਦਿਓ, ਅੱਗ ਨੇ ਸਾੜ ਹੀ ਦੇਣਾ ਹੈ। ਐਨ ਇਸੇ ਤਰ੍ਹਾਂ ਗੁਰਬਾਣੀ ਦਾ ਕੰਮ ਹੈ ਕਿ ਪਾਪਾਂ ਨੂੰ ਸਾੜਨਾ, ਭਾਵੇਂ ਮਨ ਜੁੜੇ ਜਾਂ ਨਾ ਜੁੜੇ, ਪਰ ਗੁਰਬਾਣੀ ਪੜ੍ਹਨੀ ਨਹੀਂ ਛੱਡਣੀ ਚਾਹੀਦੀ। ਭਾਈ ਵੀਰ ਸਿੰਘ ਜੀ ਦਾ ਬਚਨ ਹੈ ਕਿ ਗੁਰਬਾਣੀ ਜਿੱਥੇ ਧੁਰ ਤੋਂ ਆਈ ਹੈ, ਉੱਥੇ ਗੁਰੂ ਸਾਹਿਬ ਦੇ ਮੁਖ ਵਿੱਚੋਂ ਹੋ ਕੇ ਆਈ ਹੈ। ਇਸ ਕਰਕੇ ਇਸ ਅੰਮ੍ਰਿਤ ਬਾਣੀ ਨੇ ਸਾਡੇ ਪਾਪ ਕਰਮਾਂ ਨੂੰ ਕੱਟ ਕੇ ਆਪਣੇ ਆਪ ਸਾਡਾ ਮਨ ਗੁਰੂ ਦੇ ਚਰਨਾਂ ਨਾਲ ਜੋੜ ਦੇਣਾ ਹੈ। ਗੁਰਬਾਣੀ ਦਾ ਉਪਦੇਸ਼ ਹੈ, ਗੁਰਬਾਣੀ ਸੁਣ ਮੈਲ ਗਵਾਏ, ਸਹਜੇ ਹਰ ਨਾਮ ਮਨ ਵਸਾਏ। ਇਸੇ ਪ੍ਰਕਾਰ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਸਾਨੂੰ ਕਿਵੇਂ ਪਤਾ ਚੱਲੇ ਕਿ ਸਾਡੇ ਪਾਪ ਖਤਮ ਹੋ ਰਹੇ ਹਨ। ਸਾਧ ਸੰਗਤ ਜੀ, ਇਸ ਦਾ ਜਵਾਬ ਇਹ ਹੈ ਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਜਾਂ ਪਾਠ ਕਰਦੇ ਹਾਂ ਤਾਂ ਆਪਣਾ ਮਨ ਅੱਕਣਾ ਸ਼ੁਰੂ ਹੋ ਜਾਂਦਾ ਹੈ। ਗੁਰਬਾਣੀ ਪੜ੍ਹ ਪੜ੍ਹ ਕੇ ਮਨ ਵਾਰ-ਵਾਰ ਘੜੀ ਵੱਲ ਜਾਂਦਾ ਹੈ ਕਿ ਕਦੋਂ ਇਹ ਪਾਠ ਖਤਮ ਹੋਏਗਾ। ਤੇ ਦੂਜਾ ਹੈ ਗੁਰਬਾਣੀ ਪੜ੍ਹਦਿਆਂ ਮਨ ਦਾ ਜੁੜਨਾ।
ਜੇਕਰ sukhmani sahib ਜੀ ਦਾ ਜਾਂ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਦਿਆਂ ਤੁਹਾਡਾ ਮਨ ਰਸ ਵਿੱਚ ਭਿੱਜ ਜਾਏ ਤੇ ਅੰਦਰੋਂ ਅਰਦਾਸ ਨਿਕਲੇ ਕਿ ਹੇ ਸਤਿਗੁਰੂ ਜੀ, ਆਪ ਜੀ ਦਾ ਸ਼ੁਕਰ ਹੈ ਕਿ ਕਿਰਪਾ ਕਰਕੇ ਇੱਕ ਪਾਠ ਦੀ ਸੇਵਾ ਲਈ ਹੈ ਤੇ ਕਿਰਪਾ ਕਰੋ ਇੱਕ ਹੋਰ ਪਾਠ ਦੀ ਸੇਵਾ ਲਓ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਜਦੋਂ ਇਹ ਅਵਸਥਾ ਬਣ ਜਾਏ ਤਾਂ ਸਮਝ ਲਓ ਕਿ ਪਾਪ ਖਤਮ ਹੋ ਰਹੇ ਹਨ। ਫਿਰ ਅੱਗੇ ਇਹ ਸਵਾਲ ਹੁੰਦਾ ਹੈ ਕਿ ਇੱਕ ਚੌਂਕੜੀ ਤੇ ਪਾਠ ਕਰਨਾ ਕੀ ਹੁੰਦਾ ਹੈ। ਇੱਕ ਚੌਂਕੜੀ ਤੇ ਪਾਠ ਕਰਨ ਦਾ ਮਤਲਬ ਇਹ ਹੈ ਕਿ ਪਾਠ ਕਰੋ ਚਾਹੇ ਬੈਠ ਕੇ, ਤੇ ਜੇ ਥਕਾਵਟ ਮਹਿਸੂਸ ਹੋਵੇ ਤਾਂ ਉਸੇ ਜਗ੍ਹਾ ਤੇ ਖੜ੍ਹੇ ਹੋ ਕੇ ਵੀ ਪਾਠ ਸਿਮਰਨ ਕਰ ਸਕਦੇ ਹੋ, ਤੁਰ ਫਿਰ ਕੇ ਵੀ ਕਰ ਸਕਦੇ ਹੋ। ਇੱਕ ਚੌਂਕੜੀ ਦਾ ਮਤਲਬ ਹੈ ਕਿ ਪਾਠ ਸਿਮਰਨ ਕਰਦੇ ਵਿੱਚ ਫੋਨ ਜਾਂ ਕੰਮਕਾਜ ਜਾਂ ਗੱਲਾਂ ਨਹੀਂ ਕਰਨੀਆਂ। ਪੰਜਵੇਂ ਪਾਤਸ਼ਾਹ ਜੀ ਦਾ ਬਚਨ ਹੈ, ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ, ਇਕਸ ਕੀ ਲਿਵ ਲਾਗ। ਹੁਣ ਸਵਾਲ ਇਹ ਉੱਠਦਾ ਹੈ ਕਿ ਜਾਣੇ ਅਣਜਾਣੇ ਕਈਆਂ ਦੇ ਮੂੰਹ ਵਿੱਚੋਂ ਕੋਈ ਹਉਮੈ ਵਾਲੀ ਗੱਲ ਨਿਕਲ ਜਾਏ ਤੇ ਤੁਰੰਤ ਪਰਚੇ ਪੈਣੇ ਸ਼ੁਰੂ ਹੋ ਜਾਂਦੇ ਹਨ। ਪਰ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਿਹੜੇ ਲੋਕ ਰੱਬ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹ ਜਿੰਨੀ ਮਰਜ਼ੀ ਹਉਮੈ ਵਾਲੀ ਗੱਲ ਕਰ ਲੈਣ, ਉਹਨਾਂ ਨੂੰ ਕੋਈ ਪਰਚਾ ਨਹੀਂ ਪੈਂਦਾ। ਇਸ ਦਾ ਕੀ ਕਾਰਨ ਹੈ? ਸੋ ਇਸ ਦਾ ਉੱਤਰ ਇਹ ਹੈ ਕਿ ਨਾਮ ਜਪਣ ਵਾਲੇ ਦੀ ਸੰਗਤ ਕਰਨ ਨਾਲ ਰੱਬ ਵਿੱਚ ਵਿਸ਼ਵਾਸ ਬੱਝਦਾ ਹੈ, ਜਿਸ ਕਰਕੇ ਆਪਣੇ ਔਗਣਾਂ ਪ੍ਰਤੀ ਮਨ ਜਾਗਣਾ ਸ਼ੁਰੂ ਹੋ ਜਾਂਦਾ ਹੈ। Baba Nand Singh ji ਬਚਨ ਕਰਦੇ ਸਨ ਕਿ ਜਿਸ ਨੂੰ ਪਤਾ ਲੱਗ ਜਾਏ ਕਿ ਮੈਂ ਔਗਣ ਕਰ ਰਿਹਾ ਹਾਂ, ਤਾਂ ਫਿਰ ਉਹ ਔਗਣ ਛੱਡਣ ਵਾਲੇ ਪਾਸੇ ਤੁਰਨਾ ਸ਼ੁਰੂ ਕਰ ਦਿੰਦਾ ਹੈ। ਪਰ ਜਿਨ੍ਹਾਂ ਦੇ ਭਾਗਾਂ ਵਿੱਚ ਸੰਗਤ ਨਹੀਂ ਲਿਖੀ ਹੁੰਦੀ, ਉਹ ਆਪਣਾ ਜੀਵਨ ਬੇਕਾਰ ਗਵਾ ਲੈਂਦੇ ਹਨ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਔਗਣ ਕਰੀ ਜਾ ਰਹੇ ਹਨ। ਜੇਕਰ ਤੁਹਾਨੂੰ ਪਤਾ ਲੱਗ ਗਿਆ ਹੈ ਕਿ ਮੈਨੂੰ ਹਉਮੈ ਕਾਰਨ ਪਰਚੇ ਪੈ ਰਹੇ ਹਨ, ਤਾਂ ਆਪਣਾ ਨੇਮ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਹੇ ਸਤਿਗੁਰੂ ਜੀ, ਕਿਰਪਾ ਕਰਕੇ ਇਸ ਹਉਮੈ ਤੋਂ ਛੁਟਕਾਰਾ ਦਿਵਾਓ। ਬਾਕੀ ਜਿਨ੍ਹਾਂ ਦਾ ਰੱਬ ਵਿੱਚ ਵਿਸ਼ਵਾਸ ਹੀ ਨਹੀਂ, ਉਹਨਾਂ ਦਾ ਤਾਂ ਅਜੇ ਜਨਮ ਹੀ ਨਹੀਂ ਹੋਇਆ। ਪਰਚੇ ਉਹਨਾਂ ਨੂੰ ਵੀ ਪੈਂਦੇ ਹਨ, ਪਰ ਉਹਨਾਂ ਨੂੰ ਪਰਚਿਆਂ ਬਾਰੇ ਗਿਆਨ ਨਹੀਂ ਹੁੰਦਾ। ਤੁਹਾਨੂੰ ਗਿਆਨ ਹੋ ਗਿਆ ਹੈ। ਫਿਰ ਕਦੇ-ਕਦੇ ਨਾਮ ਜਪਦੇ ਜਪਦੇ ਬਹੁਤ ਰਸ ਆਉਂਦਾ ਹੈ ਤੇ ਕਦੇ ਬਹੁਤ ਚਿਰ ਕੋਈ ਰਸ ਨਹੀਂ ਆਉਂਦਾ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਤੇ ਜਦੋਂ ਰਸ ਨਾ ਆਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਇਸ ਦਾ ਉੱਤਰ ਇਹ ਹੈ ਕਿ ਨਾਮ ਜਪਦੇ ਜਪਦੇ ਅਵਸਥਾ ਵਿੱਚ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਆਉਂਦੇ ਹਨ। ਗੁਰਬਾਣੀ ਵਿੱਚ ਲਿਖਿਆ ਹੈ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ। ਜਦੋਂ ਰਸ ਆਵੇ ਤਾਂ ਸਮਝ ਲਓ ਕਿ ਅੱਜ ਬਾਬਾ ਤੁੱਠਾ ਹੈ।
ਉਸ ਸਮੇਂ ਨੇਮ ਵਧਾ ਕੇ ਸ਼ੁਕਰਾਨੇ ਕਰਿਆ ਕਰੋ, ਪਰ ਜਦੋਂ ਬੈਟਰੀ ਡਾਊਨ ਹੋ ਜਾਵੇ, ਭਾਵ ਕਿ ਜਦੋਂ ਰਸ ਨਾ ਬਣੇ, ਤਾਂ ਰੰਗੇ ਹੋਏ ਮਹਾਂਪੁਰਸ਼ਾਂ ਦਾ ਸੰਗ ਕਰਨਾ ਚਾਹੀਦਾ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਸੰਗ ਕਈ ਤਰ੍ਹਾਂ ਨਾਲ ਮਿਲ ਸਕਦਾ ਹੈ, ਜਿਹੜਾ ਕਿ ਸਰੀਰ ਕਰਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾ ਕੇ ਵੀ ਤੇ ਰੰਗੇ ਹੋਏ ਗੁਰਸਿੱਖਾਂ ਦਾ ਜੀਵਨ ਪੜ੍ਹ ਕੇ ਜਾਂ ਸੁਣ ਕੇ ਵੀ ਮਿਲ ਸਕਦਾ ਹੈ। ਗੁਰਸਿੱਖਾਂ ਦਾ ਜੀਵਨ ਪੜ੍ਹ ਕੇ ਬੁਝੀਆਂ ਹੋਈਆਂ ਬੈਟਰੀਆਂ ਆਪਣੇ ਆਪ ਚਾਰਜ ਹੋ ਜਾਂਦੀਆਂ ਹਨ। ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਢਾਈ ਘੰਟੇ ਦਾ ਨੇਮ ਜ਼ਰੂਰੀ ਹੈ, ਪਰ ਮੇਰਾ ਕੰਮਕਾਜ ਦੂਰ ਹੋਣ ਕਾਰਨ ਮੈਨੂੰ ਰੋਜ਼ ਦੋ ਤਿੰਨ ਘੰਟੇ ਸਫ਼ਰ ਵਿੱਚ ਹੀ ਬਿਤਾਉਣੇ ਪੈਂਦੇ ਹਨ, ਜਿਸ ਕਰਕੇ ਮੈਨੂੰ ਇੰਨਾ ਸਮਾਂ ਨਹੀਂ ਮਿਲਦਾ ਕਿ ਮੈਂ ਢਾਈ ਘੰਟੇ ਦਾ ਨੇਮ ਪੂਰਾ ਕਰ ਸਕਾਂ। ਸੋ ਇਸ ਦਾ ਉੱਤਰ ਇਹ ਹੈ ਕਿ ਤੁਸੀਂ ਆਪਣੇ ਸਫ਼ਰ ਨੂੰ ਵੀ ਗਿਣਤੀ ਬਣਾ ਲਓ। ਤੁਹਾਨੂੰ ਜਿੰਨਾ ਸਮਾਂ ਘਰ ਵਿੱਚ ਮਿਲ ਜਾਏ, ਓਨੇ ਸਮੇਂ ਵਿੱਚ ਆਪਣਾ ਨੇਮ ਕਰ ਲਓ ਤੇ ਬਾਕੀ ਦਾ ਨਿਤਨੇਮ ਆਪਣੇ ਸਫ਼ਰ ਵਿੱਚ ਕਰ ਲਓ। ਤੁਸੀਂ ਜੇ ਕਾਰ ਆਪ ਚਲਾ ਰਹੇ ਹੋ ਤਾਂ ਸ਼ਬਦਾਂ ਦੀ ਟੇਪ ਲਗਾ ਸਕਦੇ ਹੋ ਜਾਂ ਪਾਠ ਦੀ ਟੇਪ ਲਗਾ ਸਕਦੇ ਹੋ, ਪਰ ਜੇ ਤੁਸੀਂ ਬੱਸ ਜਾਂ ਰੇਲ ਵਿੱਚ ਸਫ਼ਰ ਕਰ ਰਹੇ ਹੋ ਤਾਂ ਮਾਲਾ ਨਾਲ ਸਿਮਰਨ ਕਰ ਸਕਦੇ ਹੋ ਜਾਂ ਜਿਹੜੀ ਬਾਣੀ ਤੁਹਾਨੂੰ ਜ਼ੁਬਾਨੀ ਕੰਠ ਹੈ ਉਹ ਕਰ ਸਕਦੇ ਹੋ। ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਇਸ ਕਰਕੇ ਤੁਸੀਂ ਸਫ਼ਰ ਦੌਰਾਨ ਆਪਣੇ ਮੋਬਾਈਲ 'ਤੇ ਵੀ ਸ਼ਬਦ ਜਾਂ ਪਾਠ ਸੁਣ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਸਫ਼ਰ ਵਿੱਚ ਢਾਈ ਘੰਟੇ ਤੋਂ ਵੀ ਵੱਧ ਸਮਾਂ ਲੇਖੇ ਲਗਾ ਸਕਦੇ ਹੋ। ਸਤਿਗੁਰੂ ਜੀ ਦਾ ਫਰਮਾਨ ਹੈ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਪਿਆਰੀ ਸਾਧ ਸੰਗਤ ਜੀ, ਸਾਨੂੰ gurdwara ਸਾਹਿਬ ਵੀ ਰੋਜ਼ਾਨਾ ਦਰਸ਼ਨ ਕਰਨ ਵਾਸਤੇ ਜਾਣਾ ਚਾਹੀਦਾ ਹੈ। ਗੁਰਦੁਆਰੇ ਜਾਣ ਦਾ ਮਤਲਬ ਹੈ ਸਕੂਲ ਜਾਣਾ। ਸਕੂਲ ਜਾ ਕੇ ਹੀ ਸੋਝੀ ਮਿਲਦੀ ਹੈ ਕਿ ਗੁਰੂ ਦੇ ਚਰਨਾਂ ਨਾਲ ਕਿਵੇਂ ਜੁੜਨਾ ਹੈ। ਇਸ ਲਈ ਗੁਰਬਾਣੀ ਦਾ ਵੀ ਇਹੋ ਫੈਸਲਾ ਹੈ, ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਮੇਰੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਵਨ ਸਰੂਪ ਨਹੀਂ ਹੈ ਤੇ ਨਾ ਹੀ ਮੈਂ ਹਲੇ ਰੱਖ ਸਕਦਾ ਹਾਂ, ਪਰ ਕੋਈ ਸਾਧਨਾ ਕਰਨ ਵਾਲਾ ਅਸਥਾਨ ਬਣਾਉਣਾ ਚਾਹੁੰਦਾ ਹਾਂ, ਇਸ ਕਰਕੇ ਮੈਨੂੰ ਕੋਈ ਰਾਏ ਦਿਓ। ਸਾਧ ਸੰਗਤ ਜੀ, ਇਸ ਦਾ ਉੱਤਰ ਇਹ ਹੈ ਕਿ ਤੁਹਾਡੇ ਕੋਲ ਕੋਈ ਸਾਧਨਾ ਕਰਨ ਦੀ ਇੱਕ ਨਿਸ਼ਚਿਤ ਜਗ੍ਹਾ ਹੋਣੀ ਚਾਹੀਦੀ ਹੈ। ਕਮਰੇ ਵਿੱਚ ਪਾਰਟੀਸ਼ਨ ਬਣਾ ਕੇ ਜਾਂ ਤੁਸੀਂ ਆਪਣਾ ਪੂਰਾ ਕਮਰਾ ਵਰਤ ਸਕਦੇ ਹੋ ਤਾਂ ਬਹੁਤ ਹੀ ਚੰਗਾ ਹੈ, ਨਹੀਂ ਤਾਂ ਜਿੱਥੇ ਵੀ ਜਗ੍ਹਾ ਜਪ ਤਪ ਦੀ ਬਣਾ ਸਕੋ ਉਹ ਬਣਵਾ ਲਓ। ਆਪਣੇ ਬੈਠਣ ਦੀ ਜਗ੍ਹਾ ਦੇ ਸਾਹਮਣੇ ਸੈਂਚੀਆਂ ਵੀ ਰੱਖ ਸਕਦੇ ਹੋ, ਸਰਬ ਲੋਹ ਦੇ ਸ਼ਸਤਰ ਦਾ ਵੀ ਆਸਣ ਲਗਾ ਸਕਦੇ ਹੋ। ਇਸ ਤਰ੍ਹਾਂ ਜਦ ਤੱਕ ਇੱਕ ਜਗ੍ਹਾ ਬੈਠ ਕੇ ਭਗਤੀ ਕਰੋਗੇ ਤਾਂ ਮਨ ਜ਼ਿਆਦਾ ਜੁੜੇਗਾ। ਜੇ ਤੁਸੀਂ ਰੋਜ਼ਾਨਾ ਇਸ ਤਰ੍ਹਾਂ ਕਰਦੇ ਹੋ ਤਾਂ ਇੱਕ ਦਿਨ ਅਜਿਹਾ ਆ ਜਾਂਦਾ ਹੈ ਕਿ ਤੁਸੀਂ ਲੇਟ ਹੋ ਜਾਓ ਤੇ ਗੁਰੂ ਸਾਹਿਬ ਤੁਹਾਨੂੰ ਆਸਣ ਤੇ ਉਡੀਕਣਾ ਸ਼ੁਰੂ ਕਰ ਦਿੰਦੇ ਹਨ ਕਿ ਮੇਰਾ ਪਿਆਰਾ ਅੱਜ ਲੇਟ ਹੋ ਗਿਆ ਹੈ।
ਸਾਧ ਸੰਗਤ ਜੀ, ਕਈਆਂ ਦਾ ਇਹ ਵੀ ਸਵਾਲ ਹੁੰਦਾ ਹੈ ਕਿ sukhmani sahib ਜੀ ਦਾ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਕਰ ਸਕਦੇ ਹਾਂ ਕਿ ਨਹੀਂ? ਇਸ ਦਾ ਉੱਤਰ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਅਖੰਡ ਪਾਠ ਤੇ ਸਹਿਜ ਪਾਠ ਤੋਂ ਇਲਾਵਾ ਇਸ ਤਰ੍ਹਾਂ sukhmani sahib ਦਾ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਨਾ ਪੜ੍ਹਿਆ ਜਾਵੇ ਤਾਂ ਠੀਕ ਹੈ। ਤੁਸੀਂ ਪਾਠ ਗੁਰੂ ਸਾਹਿਬ ਜੀ ਦੇ ਸਾਹਮਣੇ ਬੈਠ ਕੇ ਗੁਟਕਾ ਸਾਹਿਬ ਜਾਂ ਸੈਂਚੀ ਸਾਹਿਬ ਤੋਂ ਪੜ੍ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਦੁੱਗਣਾ ਮਹੱਤਵ ਮਿਲੇਗਾ, ਇੱਕ ਪਾਠ ਕਰਨ ਦਾ ਤੇ ਦੂਜਾ ਪਾਠ ਸਤਿਗੁਰੂ ਜੀ ਨੂੰ ਸੁਣਾਉਣ ਦਾ। ਪਿਆਰੀ ਸਾਧ ਸੰਗਤ ਜੀ, ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਕਈ ਲੋਕ ਲੰਗਰ ਛਕਣ ਉਪਰੰਤ ਬਹੁਤ ਸਾਰਾ ਲੰਗਰ ਘਰ ਵਾਸਤੇ ਪਾ ਲੈਂਦੇ ਹਨ, ਕੀ ਅਜਿਹਾ ਕਰਨਾ ਠੀਕ ਹੈ? ਸੋ ਇਸ ਦਾ ਉੱਤਰ ਇਹ ਹੈ ਕਿ ਰੋਜ਼ ਗੁਰੂ ਘਰ ਦਰਸ਼ਨ ਕਰਨ ਜਾਣਾ, ਕੀਰਤਨ ਸੁਣਨਾ, ਸੇਵਾ ਕਰਨੀ, ਸਿਮਰਨ ਕਰਨਾ ਬਹੁਤ ਵੱਡੇ ਭਾਗਾਂ ਵਾਲੀ ਗੱਲ ਹੈ। ਵੱਡ ਭਾਗੀ ਹਰ ਸੰਗਤ ਪਾਵੈ। ਪਰ ਰੋਜ਼ ਲੰਗਰ ਛਕਣਾ ਠੀਕ ਨਹੀਂ, ਕਿਉਂਕਿ ਇਸ ਦੇ ਕਈ ਕਾਰਨ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਵਾਰੀ ਭਾਈ ਮੰਝ ਜੀ ਨੂੰ ਪੁੱਛਿਆ ਸੀ ਕਿ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਭਾਈ ਮੰਝ ਜੀ ਨੇ ਕਿਹਾ ਕਿ ਲੰਗਰ ਵਿੱਚੋਂ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਜੋ ਸੇਵਾ ਕਰਦੇ ਹੋ ਉਸ ਦੀ ਨਾਲ ਹੀ ਮਜ਼ਦੂਰੀ ਲੈ ਜਾਂਦੇ ਹੋ। ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਕਿ ਹੱਥੀਂ ਕਿਰਤ ਕਰਕੇ ਉਸ ਵਿੱਚੋਂ ਪ੍ਰਸ਼ਾਦਾ ਛਕਿਆ ਕਰੋ। ਤੁਸੀਂ ਗੁਰਦੁਆਰੇ ਗਏ ਹੋ, ਦੋ ਤਿੰਨ ਘੰਟੇ ਹਾਜ਼ਰੀ ਭਰੀ, ਲੰਗਰ ਲਾਲਚ ਕਰਕੇ ਨਹੀਂ, ਲੋੜ ਅਨੁਸਾਰ ਮੁੱਖ ਲਾਇਆ ਹੈ, ਫਿਰ ਇਹ ਅੰਮ੍ਰਿਤ ਹੈ, ਪਰ ਲਾਲਚ ਵਸ ਘਰੇ ਲਿਆਉਣਾ ਯੋਗ ਨਹੀਂ ਹੈ। ਕਰਮ ਧਰਮ ਸੁੱਚ ਸੰਜਮ ਕਰੇ ਅੰਤਰ ਲੋਭ ਵਿਕਾਰ, ਨਾਨਕ ਮਨਮੁਖ ਜੇ ਕਮਾਵੈ ਸੋ ਥਾਇ ਨਾ ਪਵੈ ਦਰਗਹਿ ਹੋਏ ਖੁਆਰ। ਕੋਸ਼ਿਸ਼ ਇਹ ਕਰੋ ਕਿ ਬਾਣੀ ਪੜ੍ਹਦਿਆਂ ਮਨ ਜੁੜ ਜਾਏ, ਪਰ ਜੇ ਨਾ ਜੁੜੇ ਤਾਂ ਘਬਰਾਓ ਨਾ। ਜਿਸ ਤਰ੍ਹਾਂ ਅੱਗ ਵਿੱਚ ਕੋਈ ਚੀਜ਼ ਭਾਵੇਂ ਸਿੱਧੀ ਤੇ ਭਾਵੇਂ ਉਲਟੀ ਪਾਓ, ਅੱਗ ਦਾ ਕੰਮ ਹੈ ਸਾੜਨਾ। ਜਦ ਤੁਸੀਂ ਸਰੀਰ ਕਰਕੇ ਬਾਣੀ ਪੜ੍ਹਨ ਬੈਠੋਗੇ ਤਾਂ ਤੁਹਾਡੇ ਪਾਪ ਸੜਨੇ ਸ਼ੁਰੂ ਹੋ ਜਾਣਗੇ। ਜਿਉਂ-ਜਿਉਂ ਪਾਪ ਸੜਨਗੇ ਪੁੰਨ ਬਣਨਗੇ, ਤੇ ਜਦੋਂ ਪੁੰਨ ਬਣਨਗੇ ਤਾਂ ਮਨ ਜੁੜਨਾ ਸ਼ੁਰੂ ਹੋ ਜਾਏਗਾ। ਇਸ ਲਈ ਬਾਣੀ ਪੜ੍ਹਨੀ ਨਹੀਂ ਛੱਡਣੀ ਚਾਹੀਦੀ। ਬਾਬਾ ਹਰਭਜਨ ਸਿੰਘ ਜੀ ਵੱਡੇ Nanaksar ਵਾਲਿਆਂ ਕੋਲ ਇੱਕ ਸਰੀਰ ਆਇਆ ਤੇ ਉਸਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਣੀ ਪੜ੍ਹਦਿਆਂ ਮਨ ਨਹੀਂ ਜੁੜਦਾ। ਬਾਬਾ ਜੀ ਕਹਿਣ ਲੱਗੇ, ਅੰਮ੍ਰਿਤ ਵੇਲੇ ਬਿਨਾਂ ਕੁਝ ਛਕੇ ਪੰਜ ਪਾਠ ਸ੍ਰੀ ਜਪਜੀ ਸਾਹਿਬ ਦੀ ਹਾਜ਼ਰੀ ਲਗਾਇਆ ਕਰੋ, ਮਨ ਵੀ ਜੁੜ ਜਾਏਗਾ। ਪਵਿੱਤਰ ਗੁਰਬਾਣੀ ਦਾ ਵੀ ਫਰਮਾਨ ਹੈ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਬਾਣੀ ਦਾ ਜਿੰਨਾ ਸਤਿਕਾਰ ਕਰੋ ਓਨਾ ਹੀ ਘੱਟ ਹੈ।
ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਸਮੇਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਏ ਤੇ ਮਹਾਰਾਜ ਜੀ ਉਸ ਸਮੇਂ ਪਲੰਘ ਤੇ ਆਰਾਮ ਕਰ ਰਹੇ ਸਨ। ਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਕਮਰੇ ਦੇ ਬਾਹਰ ਜ਼ਮੀਨ ਤੇ ਬੈਠ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਗੁਰੂ ਸਾਹਿਬ ਜੀ ਉੱਠੇ ਤੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਈ ਤੇ ਜਦੋਂ ਨਜ਼ਰ ਬਾਣੀ ਪੜ੍ਹਨ ਵਾਲਿਆਂ ਤੇ ਪਈ ਤਾਂ ਮਹਾਰਾਜ ਕਾਹਲੀ ਨਾਲ ਉੱਠੇ। ਪਲੰਘ ਦੀ ਬਾਹੀ ਮਹਾਰਾਜ ਜੀ ਦੇ ਗੋਡੇ ਤੇ ਵੀ ਲੱਗੀ। ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਜੀ, ਇੰਨੀ ਕਾਹਲੀ ਕਿਉਂ ਕੀਤੀ? ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਮੇਰੇ ਸਿੱਖ ਹੇਠਾਂ ਬੈਠ ਕੇ ਬਾਣੀ ਪੜ੍ਹ ਰਹੇ ਹਨ ਤੇ ਮੈਂ ਪਲੰਘ ਤੇ ਸਾਂ। ਕਾਹਲੀ ਇਸ ਲਈ ਕੀਤੀ ਕਿ ਇਹ ਬਾਣੀ ਦੀ ਬੇਅਦਬੀ ਹੈ। ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨਹੁ ਸੋ ਸਿੱਖ ਨਾਹੀ ਹਮਾਰਾ। ਇਸ ਲਈ ਸਾਧ ਸੰਗਤ ਜੀ, ਗੁਟਕਾ ਸਾਹਿਬ ਰੱਖਣ ਵਾਸਤੇ ਇੱਕ ਜਗ੍ਹਾ ਬਣਾਉਣੀ ਚਾਹੀਦੀ ਹੈ। ਉਸ ਜਗ੍ਹਾ ਤੇ ਸਾਫ਼ ਕੱਪੜਾ ਜਾਂ ਤੌਲੀਆ ਵਿਛਾ ਲਓ ਤੇ ਉਸ ਜਗ੍ਹਾ ਤੇ ਕੇਵਲ ਗੁਟਕੇ ਸਾਹਿਬ ਤੇ ਮਾਲਾ ਹੀ ਰੱਖਣੇ ਚਾਹੀਦੇ ਹਨ। ਕਈ ਲੋਕ ਚਾਹ ਪੀ ਕੇ ਖਾਲੀ ਗਲਾਸ ਸ਼ੈਲਫ, ਟੀਵੀ ਜਾਂ ਫਰਿੱਜ ਆਦਿ ਤੇ ਰੱਖ ਦਿੰਦੇ ਹਨ। ਕੁਝ ਚਿਰ ਬਾਅਦ ਪਰਿਵਾਰ ਦਾ ਮੈਂਬਰ ਗਲਾਸ ਚੁੱਕ ਕੇ ਲੈ ਗਿਆ, ਉਸ ਤੋਂ ਬਾਅਦ ਹੋਰ ਕੋਈ ਮੈਂਬਰ ਪਾਠ ਕਰਦਾ ਹੈ ਤੇ ਪਾਠ ਕਰਨ ਤੋਂ ਬਾਅਦ ਉਸੇ ਜਗ੍ਹਾ ਤੇ ਗੁਟਕਾ ਸਾਹਿਬ ਰੱਖ ਦਿੰਦਾ ਹੈ। ਇਹ ਬਾਣੀ ਦੀ ਬੇਅਦਬੀ ਹੈ, ਕਿਉਂਕਿ ਉਸ ਜਗ੍ਹਾ ਤੇ ਕੁਝ ਮਿੰਟ ਪਹਿਲਾਂ ਜੂਠਾ ਗਲਾਸ ਪਿਆ ਸੀ। ਇਸ ਲਈ ਗੁਟਕੇ ਸਾਹਿਬ ਤੇ ਮਾਲਾ ਲਈ ਵੱਖਰੀ ਜਗ੍ਹਾ ਹੀ ਹੋਣੀ ਚਾਹੀਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।